ਬਿੱਟੂ ਰਾਤੀ ਤੇ ਉਹ ਉੱਥੇ ਜਾਣ ਨੂੰ ਮੈਂ ਮਨਾ ਕੀਤਾ ਸੀ, ਮੈਂ ਉੱਥੇ ਨਾ ਜਾਵੇ ਵਾਲਾ।
ਛੋਟੀ ਚੌਂਕੀ ਲੈ ਕੇ ਇੱਕ ਵੱਡੀ ਚੌਂਕੀ ਬਣਾਈ ਉਹਨਾਂ ਨੇ ਇੱਕ ਪਹਾੜਾਂ ਦੇ ਵਿੱਚ, ਉੱਥੇ ਸਾਨੂੰ ਰੱਖਿਆ ਗਿਆ। ਉੱਥੇ ਅਸੀਂ 18, ਮਤਲਬ ਕਿ 18 ਘੰਟੇ ਰਹੇ ਅਸੀਂ ਉੱਥੇ।
ਪਤਾ ਨਹੀਂ ਕਿੰਨੇ ਸੌ ਕਿੱਲਾ ਕਹਿੰਦੇ ਹੋਣੇ, 1000 ਜ਼ਮੀਨ ਆ।
ਕੋਈ ਨਹੀਂ, ਕੋਈ ਗੱਲ ਨਹੀਂ।
ਪਹਿਲਾਂ ਇਹਨਾਂ ਦੀ ਭਰਵਾਈ ਤਾਂ ਕਰਵਾਈਏ ਨਾ। ਕਿਸੇ ਕੋਲ ਦੋ ਖੇਤ ਹੀ ਸੀ, ਉਹਨੇ ਦੋ ਖੇਤ ਵੇਚਤੇ, ਕਿਸੇ ਨੇ ਕਰਜ਼ਾ ਚੱਕ ਕੇ ਬੱਚੇ ਬਾਹਰ ਭੇਜੇ ਆ, ਕਿਉਂਕਿ ਇਹ ਤਾਂ ਜ਼ਰੂਰੀ ਆ, ਬਹੁਤ ਜ਼ਰੂਰੀ ਆ ਕਿ
ਜਦੋਂ ਤੁਸੀਂ ਅੱਜ ਆਏ ਹੋ, ਤੁਹਾਨੂੰ ਅੱਜ ਹੱਥਕੜੀਆਂ ਨਾਲ ਬੰਨ੍ਹ ਕੇ ਲਿਆਂਦਾ ਗਿਆ ਕਿ ਕਿੱਦਾਂ ਲਿਆਂਦਾ ਗਿਆ?
ਹਾਂਜੀ, ਹੱਥਕੜੀਆਂ ਜੀ, ਪੈਰਾਂ ਨੂੰ ਵੀ ਹੱਥਕੜੀਆਂ ਲੱਗੀਆਂ ਸੀ, ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਏਦਾਂ। ਹਾਂਜੀ, ਹਾਂਜੀ।
ਤੇ ਤੁਸੀਂ ਗਏ ਕਿੱਦਾਂ ਸੀਗੇ?
ਤੇ ਡੋਂਕੀ ਰਾਹੀਂ ਆਏ ਸੀ।
ਡੋਂਕੀ ਕਿੱਦਾਂ ਕਿੱਦਾਂ ਲੱਗੀ?
ਇਹ ਲੱਗੀ ਹੈ ਜੀ, ਪਨਾਮਾ ਥਾਣੀ ਡੋਂਕੀ ਲੱਗੀ ਹੈ ਜੰਗਲ ਰਾਹੀਂ।
ਅੱਛਾ ਜੀ।
ਹਾਂਜੀ, ਹਾਂਜੀ।
ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਦੋਂ ਤੁਹਾਨੂੰ ਛੱਡ ਕੇ ਗਏ? ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦੇ?
66 ਘੰਟੇ ਲੱਗੇ ਜੀ। ਹਾਂਜੀ, ਤੇ ਖਾਣ ਨੂੰ ਸਿਰਫ ਇੱਕ ਲੇਸ ਮਿਲਦੀ ਹੈ ਵਿੱਚ, ਤੇ ਵਿੱਚੋਂ ਥੋੜੇ ਮਟਰੀ ਜਿਹੀ ਆ ਤੇ ਇੱਕ ਪਾਣੀ।
ਤੁਹਾਨੂੰ ਕਿੱਥੋਂ ਫੜਿਆ ਗਿਆ ਸੀ?
ਤੇ ਤੇਜਵਾਨਾ ਬਾਰਡਰ ਤੋਂ। ਹਾਂਜੀ।
ਇਹ ਹੁਣ ਤੁਹਾਨੂੰ ਤੁਸੀਂ ਸਾਰੇ ਹੀ ਜਿੰਨੇ ਵੀ ਆਏ ਹੋ, ਇਹ ਸਾਰੇ ਕੈਂਪ ਤੋਂ ਹੀ ਆਏ?
ਹਾਂਜੀ, ਚੌਂਕੀ ਆਏ ਹਾਂ।
ਪਿੱਛੇ ਕਿੰਨੇ ਕੁ ਹੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਕੈਂਪਾਂ ਦੇ ਵਿੱਚ?
400-500 ਬੰਦਾ ਜੀ।
ਕਿੱਦਾਂ ਦੀ ਜ਼ਿੰਦਗੀ ਸੀ ਜੀ ਰਹੇ ਸੀ ਜਿਹੜੀ ਤੁਸੀਂ ਡੋਂਕੀ ਲਾ ਕੇ ਗਏ ਸੀ ਤੇ ਕਿੱਦਾਂ ਦਾ ਜੀਵਨ?
ਬਹੁਤ ਮਾੜੀ ਜ਼ਿੰਦਗੀ ਸੀ ਜੀ। ਹਾਂਜੀ, ਉੱਥੇ ਵੀ ਬਹੁਤ ਮਾੜੀ ਜ਼ਿੰਦਗੀ ਆ। ਏਸੀ ਚੱਲਦਾ ਆ, ਮਾੜੇ ਤਰਪਾਲ ਜਿਹੀ ਵਾਲੀ ਪਤਲਾ ਜਿਹਾ ਕੱਪੜਾ ਉਹ ਲੈ ਕੇ ਸੌਣਾ ਪੈਂਦਾ। ਬਹੁਤ ਠੰਡ ਆ ਉੱਥੇ ਜੀ ਲੱਗਦੀ। ਖਾਣ ਨੂੰ ਵੀ ਦਿੰਦੇ ਨਹੀਂ ਕੁਛ ਵੀ, ਲੇਸ ਹੀ ਦਿੰਦੇ ਆ ਇੱਕ, ਤੇ ਪਾਣੀ ਦਿੰਦੇ ਆ, ਥੋੜੇ ਜਿਹੇ ਚੌਲ ਦਿੰਦੇ ਆ ਬਸ।
ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ, ਸਹੀ ਢੰਗ ਨਾਲ ਜਾਣਾ ਚਾਹੀਦਾ, ਉਦਾਂ ਗਲਤ ਇਦਾਂ ਡੋਂਕੀ ਲਾ ਕੇ ਜਾਣਾ ਬਹੁਤ ਔਖਾ ਆ।
ਸੁਣਨ ਦੇ ਵਿੱਚ ਆਇਆ ਕਿ ਤੁਹਾਡੀ ਜਿਹੜੀ 5 ਕਿੱਲੇ ਦੇ ਕਰੀਬ ਜਿਹੜੀ ਪੈਲੀ ਵੀ ਏਜੰਟਾਂ ਨੇ ਆਪਣੇ ਨਾਲ।
ਹਾਂਜੀ, ਹਾਂਜੀ, ਉਹਨੇ ਆਪਣੇ ਨਾਂ ਕਰਾਈ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹ ਮੰਗ ਕਰਦੇ ਵੀ ਸਾਡੀ ਪੈਲੀ ਛੁਡਾਈ ਜਾਵੇ।
ਆ ਜਾਓ। ਡਿਪਟੀ ਸਾਹਿਬ, ਜਿਹੜੇ ਅੱਜ ਪੰਜ ਨੌਜਵਾਨ ਆਏ ਆ ਡਿਪੋਰਟ ਹੋ ਕੇ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਰਹਿ ਰਹੇ ਸੀ, ਉਹਨਾਂ ਨੂੰ ਪਰਿਵਾਰ ਦੇ ਹਵਾਲੇ ਕੀਤਾ। ਜਿਹੜੇ ਹੋਰ ਵੀ ਕਈ ਨੌਜਵਾਨ ਜਿਹੜੇ ਅਮਰੀਕਾ ਦੀ ਆਸ ਲਗਾਏ ਬੈਠੇ ਨੇ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਜਿਹੜੇ ਤੇ ਅੱਜ ਆਏ ਆ, ਅਸੀਂ ਐਮਐਲਏ ਸਾਹਿਬ ਵੀ ਇੱਥੇ ਆਏ ਸੀਗੇ, ਉਹਨਾਂ ਨੂੰ ਆਸ਼ਵਾਸਨ ਦਵਾਇਆ ਆ ਸਰਕਾਰ ਵੱਲੋਂ ਵੀ ਤੇ ਪ੍ਰਸ਼ਾਸਨ ਵੱਲੋਂ ਵੀ, ਉਹਨਾਂ ਨੂੰ ਜੋ ਵੀ ਅਸੀਂ ਮੈਕਸੀਮਮ ਉਹਨਾਂ ਦੀ ਭਰਪਾਈ ਕਰਵਾ ਸਕਦੇ ਆ। ਅਸੀਂ ਉਹਨਾਂ ਨੂੰ ਕਿਹਾ ਜੀ ਆਪਣੇ ਬਿਆਨ ਦਰਜ ਕਰਵਾਓ, ਅਸੀਂ ਪਰਚੇ ਦਰਜ ਕਰਦੇ ਆ ਤੇ ਉਹ ਅਸੀਂ ਇਸ ਚੀਜ਼ ਦੇ ਵਚਨਬੱਧ ਆ। ਬਾਕੀ ਜਿਹੜੇ ਬੰਦੇ ਬੱਚੇ ਆਪਣੇ ਜਿਹੜੇ ਦੁਬਾਰਾ ਝਾਕ ਲਾ ਕੇ ਬੈਠੇ ਹੋਏ ਆ, ਇੰਨੇ ਇੰਨੇ ਪੈਸੇ 40-40, 50-50 ਲੱਖ ਰੁਪਈਆ ਲਾ ਕੇ ਬਾਹਰ ਫਿਰ ਧੱਕੇ ਢੇਡੇ ਖਾ ਕੇ ਉੱਥੇ ਪਹੁੰਚਦੇ ਆ। ਮੈਂ ਤੇ ਇਹੋ ਹੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਵੀ ਸਾਰਾ ਕੁਝ ਹੈਗਾ ਆ, ਇੱਥੋਂ ਬਾਹਰੋਂ ਆਊਟਸਾਈਡਰ ਆਣ ਕੇ ਇੱਥੇ ਆਣ ਕੇ ਕਾਮਯਾਬ ਹੋ ਰਹੇ ਆ ਤੇ ਆਪਾਂ ਇੱਥੋਂ ਛੱਡ ਛੱਡ ਕੇ ਬਾਹਰ ਜਾ ਰਹੇ ਆ। ਤੇ ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ, ਇੱਥੇ ਵੀ ਸਾਰਾ ਕੁਝ ਹੈਗਾ ਆ, ਆਪਣੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਰੋਜੀ ਰੋਟੀ ਕਮਾਓ, ਆਪਣੇ ਪਰਿਵਾਰਾਂ ਦੇ ਵਿੱਚ ਰਹੋ ਜੀ।
ਡਿਪੋਰਟ ਹੋਏ ਜਿਹੜੇ ਨੌਜਵਾਨ, ਉਹਨਾਂ ਦੇ ਮਾਪਿਓ ਕਿਤੇ ਨਾ ਕਿਤੇ ਜਿਹੜੇ ਏਜੰਟਾਂ ਤੋਂ ਡਰਦੇ ਆ, ਰਿਪੋਰਟ ਲਿਖਾਉਣ ਤੋਂ ਕਤਰਾਉਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ। ਤੁਸੀਂ ਮੈਂ ਬੇਖੌਫ ਹੋ ਕੇ ਆਪਣੇ ਬਿਆਨ ਲਿਖਾਉਣ, ਅਸੀਂ ਉਹਨਾਂ ਨੂੰ ਉਹਨਾਂ ਦੀ ਵਚਨਬੱਧ ਆ, ਅਸੀਂ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੀ ਹਵਾ ਦਵਾਵਾਂਗੇ ਤੇ ਜੋ ਵੀ ਉਹਨਾਂ ਦਾ ਉਹਨਾਂ ਕੋਲ ਲਿਖਾਇਆ, ਜੋ ਵੀ ਉਹਨਾਂ ਦੇ ਪੈਸਿਆਂ ਦੀ ਭਰਪਾਈ ਕਰਵਾਵਾਂਗੇ ਉਹਨਾਂ ਦੀ। ਇਹ 'ਚ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ। ਜਦੋਂ ਉਹਨਾਂ ਦੇ ਨਾਲ ਸਰਕਾਰ ਉਹਨਾਂ ਦੇ ਨਾਲ ਆ, ਪ੍ਰਸ਼ਾਸਨ ਉਹਨਾਂ ਦੇ ਨਾਲ ਆ, ਤੇ ਫਿਰ ਡਰਨ ਵਾਲਾ ਤੇ ਕੋਈ ਖਾਤਾ ਹੀ ਨਹੀਂ ਹੈਗਾ। ਠੀਕ ਹੈ ਜੀ, thank you.